ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇ ਦੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਥਾਵਾਂ ਤੇ ਪੰਜਾਬ ਦੇ ਵਿੱਚ ਵੋਟਾਂ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਪੈ ਗਈਆਂ ਤੇ ਬਹੁਤ ਸਾਰੇ ਥਾਵਾਂ ਤੇ ਜਿਹੜਾ ਆ ਉਹ ਅ, ਬਹੁਤ ਸਾਰੀਆਂ ਜਿਹੜੀਆਂ ਤਲਖੀਆਂ ਵੀ ਨਜ਼ਰ ਆਈਆਂ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰੀਆਂ ਤਲਖੀ ਦੀਆਂ ਵੀਡੀਓ ਦੇਖਣ ਨੂੰ ਮਿਲੀਆਂ, ਪਰ ਸਾਡੇ ਕੋਲ ਹੁਣ ਜੋ ਇੱਕ ਖਬਰ ਪਹੁੰਚਦੀ ਹੈ, ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੌਰਾਨ ਕਾਂਗਰਸੀ ਵਿਧਾਇਕ ਪਾੜਾ ਨੇ ਚਾਈਆ ਪਿੰਡ ਵਿੱਚ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਤੇ ਜਾਅਲੀ ਵੋਟਾਂ ਪੋਲ ਕਰਨ ਦਾ ਦੋਸ਼ ਲਗਾਇਆ। ਪਿੰਡ ਵਿੱਚ VOTING ਇੱਕ ਘੰਟੇ ਲਈ ਰੋਕ ਦਿੱਤੀ ਗਈ। ਚੋਣ ਕਮਿਸ਼ਨ ਦੇ ਅਧਿਕਾਰੀ ਦੁਰਗਾਦਾਸ ਮੌਕੇ ਤੇ ਪਹੁੰਚੇ ਅਤੇ ਪ੍ਰੀਜ਼ਾਈਡਿੰਗ ਅ, ਅਫਸਰ ਰਜਨੀ ਪ੍ਰਕਾਸ਼ ਨੂੰ ਪੋਲਿੰਗ ਬੂਥ ਤੋਂ ਹਟਾ ਦਿੱਤਾ ਅਤੇ ਇੱਕ ਨਵਾਂ ਪ੍ਰੀਜ਼ਾਈਡਿੰਗ ਅਫਸਰ ਅ, ਨਿਯੁਕਤ ਕੀਤਾ। ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਉਹ ਜਾਅਲੀ ਵੋਟਾਂ ਪਵਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਟਾ ਦਿੱਤਾ ਗਿਆ ਅਤੇ VOTING ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਥਾਵਾਂ ਤੇ ਤਾਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਰਹੀਆਂ, ਪਰ ਬਹੁਤ ਸਾਰੇ ਥਾਵਾਂ ਤੇ ਵੀ ਅ, ਜਿਹੜਾ ਆ ਉਹ ਇੱਕ ਦੂਜੀ ਪਾਰਟੀ ਦੇ ਨਾਲ ਤਲਖੀਆਂ ਵੀ ਹੁੰਦੀਆਂ ਦਿਖੀਆਂ। ਪਰ ਅ, ਤਲਖੀਆਂ ਇੱਕ ਦੂਜੀ ਪਾਰਟੀ ਨਾਲ ਤਾਂ ਹੁੰਦੀਆਂ, ਪਰ ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਜਿਹੜੇ ਨੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਜਿਹੜਾ ਆ ਇੱਕ ਅ, ਜਿਹੜੀਆਂ ਨੇ ਨਕਲੀ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਓ ਗੱਲਬਾਤ ਸੁਣ ਲੈਂਦੇ ਆ ਕੀ ਹੁੰਦੀ ਹੈ ਸਾਰੀ ਗੱਲਬਾਤ।
ਐਸਓ ਜੀ ਇਸ ਬੂਥ ਤੋਂ ਤੇ ਕੰਪਲੇਂਟ ਸੀਗੀ, ਕੋਈ ਇੰਟਰਪਸ਼ਨ ਆਈ ਸੀਗੀ ਪੋਲਿੰਗ ਦੇ ਵਿੱਚ ਤੇ ਕੁਝ ਵੋਟਸ ਦਾ ਇਸ਼ੂ ਸੀਗਾ, ਉਹਨਾਂ ਨੂੰ ਸੌਰਟ ਆਊਟ ਕਰਵਾ ਦਿੱਤਾ ਗਿਆ ਵਾ ਤੇ ਨਵੇਂ ਪ੍ਰੀਜ਼ਾਈਡਿੰਗ ਆਫੀਸਰ ਸਾਹਿਬ ਇੱਥੇ ਡਿਪਿਊਟ ਕਰ ਦਿੱਤੇ ਗਏ ਆ ਤੇ VOTING ਨੂੰ ਕੰਟੀਨਿਊ ਕਰਵਾ ਦਿੱਤਾ।
ਕੀ ਕੀ ਰੋਕ ਸੀ ਸਰ?
ਪਹਿਲੇ ਪ੍ਰੀਜ਼ਾਈਡਿੰਗ ਅਫਸਰ ਕੀ ਸੀਗੇ?
ਕੀ ਲਾਇਆ ਰੋਕ?
ਔਰ ਉਹ ਕੁਝ ਵੋਟਸ ਦਾ ਸੀਗਾ ਕਿ ਇਹਨਾਂ ਦੁਆਰਾ ਆਪ ਹੀ ਅ, ਜਿਹੜੀਆਂ ਸਾਡੇ ਪੀਓਜ਼ ਲੱਗੀਆਂ ਹੋਈਆਂ ਉਹ ਬਾਹਰ ਸੀਗੀਆਂ, ਵਾਸ਼ਰੂਮ ਵਗੈਰਾ ਸ਼ਾਇਦ ਜਾਣਾ ਸੀ ਉਹਨਾਂ ਨੇ ਤੇ ਪੀਆਰਓ ਸਾਹਿਬ ਆਪ ਹੀ VOTING ਜਿਹੜੀ ਆ ਕਾਸਟ ਕਰਵਾ ਰਹੇ ਸੀ।
ਕੀ
ਕੀ ਪੀ
ਉਹ ਸੀਰੀਅਲ ਨੰਬਰ ਅਗੇਂਸਟ ਜਿਹੜੇ ਆ ਉਹਨਾਂ ਦੇ ਜਿਹੜੇ ਹੁਣ ਅੱਗੇ ਆਪਾਂ ਨੋਟ ਕਰ ਲਏ ਆ ਤੇ ਟੈਂਡਰ ਬੈਲਟ ਪੇਪਰ ਇਸ਼ੂ ਕਰਵਾ ਕੇ ਉਹਨਾਂ
ਨਾਮ
ਕੀ ਨਾਂ ਸੀ ਪੀਰੋ ਸਾਹਿਬ ਸਰ?
ਜਿਹੜੇ ਪਹਿਲੇ ਸੀਗੇ?
ਇਹਨਾਂ ਦਾ ਨਾਂ ਸੀਗਾ ਰਜਨੀ ਅ, ਪ੍ਰਕਾਸ਼ ਸ਼ਾਇਦ।
ਅੱਛਾ, ਕੀ ਐਕਸ਼ਨ ਕੀ ਲਿਆ ਜਾ ਰਿਹਾ ਸਰ?
ਤੇ ਹੁਣ ਨਵੇਂ ਕਿਹੜੇ ਆਏ ਨੇ?
ਫਰਦਰ ਕਾਰਵਾਈ ਵਾਸਤੇ ਉਹਨਾਂ ਨੂੰ ਡਿਪੋਜ਼ਿਟ ਸੈਂਟਰ ਤੇ ਭੇਜ ਦਿੱਤਾ ਗਿਆ ਜੀ। ਇਲੈਕਸ਼ਨ ਆਫਿਸ ਤੋਂ ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਨਵੇਂ ਕਿਹੜੇ ਆਏ ਜੀ?
ਨਵੇਂ ਪੀਆਰਓ ਸ਼ਾਇਦ ਮੈਨੂੰ ਨਾਂ ਨਹੀਂ ਪਤਾ ਜੀ ਹੁਣ ਕੀ ਨੇ, ਅ, ਉਹਨਾਂ ਨੂੰ ਡਿਪਿਊਟ ਕਰਵਾਇਆ ਇੱਥੇ ਤੇ VOTING ਜਿਹੜੀ ਆ ਕੰਟੀਨਿਊ ਕਰਵਾਤੀ ਹੈ।
ਕਿੰਨੇ ਚਿਰ VOTING ਬੰਦ ਰਹੀ ਸਰ?
VOTING ਅੱਧਾ ਪੌਣਾ ਘੰਟਾ ਇੰਟਰਪਟ ਹੋਈ ਹੈ ਜੀ।
ਸ਼ਿਕਾਇਤ ਕਿਹਦੇ ਵੱਲੋਂ ਕੀਤੀ ਗਈ ਜੀ?
ਮਹਿਲਾਵਾਂ ਜਿਹੜੀ ਬੈਠੀਆਂ ਅੰਦਰ।
ਸ਼ਿਕਾਇਤ ਦਾ ਤੇ ਮੈਨੂੰ ਪਤਾ ਨਹੀਂ ਐਕਚੁਅਲੀ ਕਿਹਨੇ ਕੀਤੀ, ਬਟ ਮੈਨੂੰ ਫੋਨ ਆਇਆ ਸੀਗਾ ਇਲੈਕਸ਼ਨ ਆਫਿਸ ਤੋਂ ਤੇ ਉੱਤੇ ਕਾਰਵਾਈ ਕਰਦੇ ਹੋਏ ਮੈਂ ਇੱਥੇ ਪਹੁੰਚਿਆ।
ਕੀ ਨਾਂ ਸਰ ਆਪਣਾ?
ਮੇਰਾ ਨਾਮ ਦੁਰਗਾ ਦਾਸ ਜੀ।
ਪ੍ਰਸਾਦ।
ਵੇਖੋ, ਮ, ਪਿੰਡ ਹ- ਚਾਈਆ ਆ ਜਿਹੜਾ ਮੇਰੇ ਗੁਰਦਾਸਪੁਰ ਕਨਸਟੀਚੁਐਂਸੀ 'ਚ ਪੈਂਦਾ, ਔਰ ਉੱਥੋਂ ਮੈਨੂੰ ਟੈਲੀਫੋਨ ਆਇਆ ਕਿ ਮੇਰੇ ਜਿਹੜੇ ਉੱਥੇ ਸੀਗਾ ਅੰਦਰ ਪੋਲਿੰਗ ਏਜੰਟ ਕਿ ਅ, ਜਿਹੜਾ ਸਟਾਫ ਆ ਉੱਥੇ ਇੱਕ ਪ੍ਰੀਜ਼ਾਈਡਿੰਗ ਅਫਸਰ ਆ, ਅ, ਕੀ ਨਾਮ ਸੀ ਉਹਦਾ, ਰਜਨੀ ਪ੍ਰਕਾਸ਼। ਔਰ ਉਹ ਰਜਨੀ ਪ੍ਰਕਾਸ਼ ਅੰਦਰ ਗਜਨੀ ਬਣ ਰਿਹਾ ਸੀਗਾ, ਉਹ ਸਰਕਾਰ ਦੇ ਹੱਕ ਦੇ ਵਿੱਚ ਵੋਟਾਂ ਪਾ ਰਿਹਾ ਸੀਗਾ, ਆਪਣੇ ਆਪੇ ਕੱਟ ਕੇ ਮੋਹਰਾਂ ਲਾ ਕੇ ਤੇ ਡੱਬਿਆਂ 'ਚ ਵੋਟਾਂ ਪਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਅੰਦਰ ਉਹਨਾਂ ਦੇ ਨਾਲ ਮੈਡਮ ਸੀਗੇ, ਲੇਡੀ ਸਟਾਫ, ਤਿੰਨ ਤਿੰਨ ਮੇਰੇ ਖਿਆਲ ਲੇਡੀ ਸੀਗੀਆਂ, ਉਹਨਾਂ ਨੇ ਆਬਜੈਕਸ਼ਨ ਕੀਤਾ ਕਿ ਇਹ ਵੋਟਾਂ ਜਿਹੜੀ ਆ ਅੰਦਰ ਆਪਣੇ ਆਪ ਜਾਲੀ ਪਾ ਰਹੇ ਆ, ਕਿ ਜਿਹੜੀ ਆਬਜੈਕਸ਼ਨੇਬਲ ਚੀਜ਼ ਆ, ਕੱਲ ਨੂੰ ਅਸੀਂ ਆਪਣੀ ਨੌਕਰੀ ਦੇ ਜਵਾਬਦੇਹ ਆ। ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਹ ਨਹੀਂ ਮੰਨਿਆ। ਅਖੀਰ ਉਹ ਤਿੰਨ ਜਿਹੜੇ ਲੇਡੀ ਸਟਾਫ ਸੀਗੀਆਂ, ਉਹਨਾਂ ਨੂੰ ਅੰਦਰੋਂ ਬੂਥ ਤੋਂ ਉੱਠ ਕੇ ਬਾਹਰ ਆਉਣਾ ਪਿਆ ਔਰ ਉਹਦੀ ਵੀਡੀਓ ਮੇਰੇ ਕੋਲ ਆ। ਉਹ ਤਿੰਨੇ ਲੇਡੀਜ਼ ਬਾਹਰ ਆ ਕੇ ਗੱਲਬਾਤ ਆਪਸ 'ਚ ਕਰ ਰਹੀਆਂ ਨੇ ਤੇ ਇਹ ਅੰਦਰ ਕੱਲਾ ਚੇਅਰ ਤੇ ਬੈਠਾ ਹੋਇਆ ਔਰ ਅੰਦਰ ਕੱਲਾ ਹੀ ਮੈਦਾਨ 'ਚ ਜਿਹੜੀਆਂ ਵੋਟਾਂ ਪਾ ਰਿਹਾ। ਇਹ ਔਨ ਰਿਕਾਰਡ ਆ ਇਹ ਸਾਰੀਆਂ ਗੱਲਾਂ। ਜਿਸ ਤੋਂ ਬਾਅਦ ਫਿਰ ਉਹ ਬੰਦੇ ਦੇ ਆਣ ਕੇ ਜਦੋਂ ਰੌਲਾ ਪਿਆ ਤੇ ਉਹਦੇ ਪੰਜ ਛੇ ਬੰਦੇ ਇੱਥੋਂ ਸ਼ਹਿਰੋਂ ਵੀ ਤੇ ਜਾ ਕੇ ਉਹਦੇ ਹੱਥੀ ਵੀ ਪਏ ਆ। ਮੈਂ ਪੁਲਿਸ ਕੋ ਉਹਦੇ ਜਿਹੜੀ ਆ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕਰਦਾ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਆ। ਸੈਕਿੰਡ, ਫਿਰ ਜਦੋਂ ਡੀਸੀ ਸਾਹਿਬ ਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਲਿਆਂਦਾ, ਉੱਥੇ ਸੈਕਟਰ ਅਫਸਰ ਗਏ ਆ, ਉਹਨਾਂ ਨੇ ਜਾ ਕੇ ਸਾਰੀ ਘੋਖ ਕੀਤੀ ਆ ਤੇ ਉੱਥੇ ਵੋਟ ਆਫ ਡਿਫਰੈਂਸ ਜਿਹੜੀ ਆ ਨਿਕਲੀ ਆ। ਪੋਲਡ ਵੋਟ ਤੇ ਜਿਹੜੀ ਡੱਬੇ 'ਚ ਬਾਕਸ ਵੋਟ, ਉਹਦੀ ਫਰਕ ਨਿਕਲਿਆ। ਮੈਡਮਾਂ ਨੇ ਵੀ ਆਪਣੇ ਬਿਆਨ ਸ਼ਾਇਦ ਦਿੱਤੇ ਆ ਤੇ ਜਿਹੜੀਆਂ ਵੋਟਾਂ ਦਾ ਫਰਕ ਆ, ਉਹਦੇ ਲਈ ਟੈਂਡਰ ਵੋਟ ਕਾਸਟ ਕਰਨ ਵਾਸਤੇ ਉਹਨਾਂ ਨੇ ਅਲਾਉ ਕਰਤਾ ਦੁਬਾਰਾ। ਤੇ ਸੋ ਇਸ ਕਰਕੇ ਮਤਲਬ ਇਹ ਜਸਟ ਇੱਕ ਪਿੰਡ ਦੀ ਜਿਹੜੀ ਵਾਰਦਾਤ ਆ, ਔਰ ਇਸ ਤੋਂ ਇਲਾਵਾ ਜੀਨਵਾਲ ਲਾਗੇ ਬੱਬਰੀ ਪਿੰਡ ਆ, ਉੱਥੇ ਵੀ ਸੇਮ ਇਨਸੀਡੈਂਟ ਹੋ ਰਿਹਾ। ਪ੍ਰੀਜ਼ਾਈਡਿੰਗ ਅਫਸਰ ਨਾਲ ਵੀ ਮੇਰੀ ਗੱਲ ਹੋਈ ਆ ਔਰ ਕਈ ਪ੍ਰੀਜ਼ਾਈਡਿੰਗ ਅਫਸਰ ਚਾਹੁੰਦੇ ਨਹੀਂ ਆ, ਬਟ ਉਹ ਬੇਵੱਸ ਆ ਸਰਕਾਰ ਦੇ ਅੱਗੇ, ਕਿਉਂਕਿ ਉੱਤੋਂ ਫਰਮਾਨ ਸਿਸੋਦੀਆ ਸਾਹਿਬ ਦਾ ਨਾ, ਡਿਪਟੀ ਸੀਐਮ ਉਹ ਨੇ ਤੇ ਸੀਐਮ ਕੇਜਰੀਵਾਲ ਸਾਹਿਬ ਪੰਜਾਬ ਦੇ ਜਿਹੜੇ, ਉਹਨਾਂ ਦਾ ਫਰਮਾਨ ਚੱਲਦਾ। ਸੋ ਇਸ ਕਰਕੇ ਇਹ ਲੱਖੋਵਾਲ ਵੀ ਇਹੋ ਸੇਮ ਐਪੀਸੋਡ ਹੋ ਰਿਹਾ। ਫਿਰ ਇੱਕ ਅੱਧਾ ਪਿੰਡ ਹੋਰ ਵੀ ਫੋਨ ਆਇਆ ਸੀਗਾ, ਉਹਨਾਂ ਨਾਲ ਜਦੋਂ ਮੈਂ ਪ੍ਰੀਜ਼ਾਈਡਿੰਗ ਅਫਸਰ ਲੱਖੋਵਾਲ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਰ ਅਸੀਂ ਤੇ ਸਵੇਰ ਤੋਂ ਆਬਜੈਕਸ਼ਨ ਕਰ ਰਹੇ ਹਾਂ ਪਰ ਇਹ ਹਟ ਨਹੀਂ ਰਹੇ। ਤੇ ਮੈਂ ਮੈਂ ਕਿਹਾ ਫਿਰ ਪੁਲਿਸ ਨੂੰ ਕਰੋ। ਫਿਰ ਮੈਂ ਵੀ ਐਸਪੀ ਸਾਹਿਬ ਨੂੰ, ਜੁਗਰਾਜ ਜੀ ਆ ਉਹਨਾਂ ਦਾ, ਉਹਨਾਂ ਕੋਲ ਸਾਈਡ ਡਿਊਟੀ ਹੈ, ਉਹਨਾਂ ਨੂੰ ਵੀ ਦੱਸਿਆ ਔਰ ਉਹਨਾਂ ਨੇ ਉੱਥੇ ਹੁਣ ਸਖਤੀ ਕੀਤੀ ਆ। ਸੋ ਇਸ ਕਰਕੇ ਅਨੇਕਾਂ ਪਿੰਡਾਂ ਦੇ ਵਿੱਚ ਸਰਕਾਰ ਜਿਹੜੀ ਉਹ ਸੀਐਮ ਸਾਹਿਬ ਦੀਆਂ ਵੀਡੀਓ ਸੁਣੀ ਸੀ ਨਾ, ਚੰਨੀ ਸਾਹਿਬ ਨੂੰ ਕਹਿ ਰਹੀ ਕਿ ਉਹ ਪਿੰਡਾਂ 'ਚ ਹੁੰਦਾ ਨਹੀਂ ਰੋਂਦ ਮਾਰਨੇ। ਹੁਣ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਕਿ ਰੋਂਦ ਅਸੀਂ ਮਾਰ ਰਹੇ ਹਾਂ ਕਿ ਰੋਂਦ ਤੁਸੀਂ ਮਾਰ ਰਹੇ ਹੋ? ਇਹਦਾ ਜਵਾਬ ਵੀ ਦੇ ਦਿਓ ਤੇ ਬੜੇ ਚੁਟਕਲੇ ਸੁਣਾਉਂਦੇ ਜੇ। ਅੱਜ ਮੈਂ ਕਹਿੰਦਾ ਕਿ ਇਹ ਇਹ ਰੋਂਦ ਮਾਰਨ ਦਾ ਜਵਾਬ ਦਿਓ ਜਿਹੜਾ ਔਨ ਰਿਕਾਰਡ ਤੁਹਾਡੇ ਸਟਾਫ ਨੇ ਬੰਦਾ ਫੜਿਆ ਔਰ ਭੱਜਦਾ ਵੀ ਦੱਸਿਆ, ਜਦੋਂ ਤੁਸੀਂ ਮੀਡੀਆ ਉੱਥੇ ਸੀਗਾ ਸਾਰਾ, ਤੇ ਉਹਨੂੰ ਉੱਥੋਂ ਬਦਲਿਆ, ਨਵਾਂ ਪੀਆਰਓ ਵੀ ਲਾਤਾ ਆ ਤੇ ਔਨ ਰਿਕਾਰਡ ਵੀ ਸਾਰੀਆਂ ਗੱਲਾਂ ਆ ਗਈਆਂ। ਸੋ ਇਸ ਕਰਕੇ ਜੇ ਇੱਕੀ ਮੇਰੀਆਂ ਬਲਾਕ ਸੰਮਤੀਆਂ ਸੀ ਗੁਰਦਾਸਪੁਰ ਦੀਆਂ, ਜਿਹ ਚੋਂ ਪੰਦਰਾਂ ਇਹਨਾਂ ਨੇ ਢਾਤੀਆਂ, ਛੇ ਬਚੀਆਂ ਤੇ ਛੇ ਵੀ ਇਹਨਾਂ ਮੇਰੇ ਨਾਲ ਹੀ ਲੜੀ ਜਾ ਰਹੀ ਇਹਨਾਂ ਕੋਲ। ਕਦੀ ਇਹਨਾਂ ਨੂੰ ਵਿਸਾਖੀਆਂ ਦਾ ਸਹਾਰਾ ਲੈਣਾ ਪੈ ਰਿਹਾ। ਉਹ ਜਿਹੜਾ ਆਪ ਇਲੈਕਸ਼ਨ ਬਾਈ ਇਲੈਕਸ਼ਨ ਜਿੱਤਿਆ, ਜਿਹੜਾ ਆਪ ਜਨਰਲ ਇਲੈਕਸ਼ਨ ਨਹੀਂ ਜਿੱਤ ਸਕਿਆ, ਉਹ ਗੁਰਦਾਸਪੁਰ ਆ ਕੇ ਫੀਲਿੰਗ ਲੈ ਗਿਆ, ਕਹਿੰਦਾ ਮੇਰਾ ਨੰਬਰ ਨੋਟ ਕਰੋ। ਇਹਨਾਂ ਲੋਕਾਂ ਕਰਕੇ ਇਲੈਕਸ਼ਨਾਂ ਜਿੱਤੀਆਂ ਜਾਣੀਆਂ।
ਸੋ ਅ, ਇੱਥੇ ਅੱਜ ਕਹਿੰਦੇ ਕਲਸੀ ਸਾਹਿਬ ਵੀ ਫਿਰ ਰਹੇ ਆ ਮੇਰੇ ਹਲਕੇ 'ਚ। ਮਤਲਬ ਇੰਨਾ ਇਹਨਾਂ ਦੇ ਬੁਰਾ ਹਾਲ ਆ ਸਰਕਾਰ ਦਾ ਕਿ ਇਹਨਾਂ ਨੂੰ ਵਿਸਾਖੀਆਂ, ਜਿਹੜੇ ਖੁਦ ਵਿਸਾਖੀਆਂ ਨਾਲ ਤੁਰਦੇ ਨੇ, ਉਹ ਬੰਦੇ ਇਹਨਾਂ ਨੂੰ ਲਿਆ ਕੇ ਇਲੈਕਸ਼ਨ ਲੜ ਰਹੇ ਆ। ਕੋਈ ਗੱਲ ਨਹੀਂ, ਤੁਹਾਡੀ ਪਾਰਟੀ ਦੇ ਕੈਂਪੇਨ ਕਰੋ, ਜੋ ਮਰਜ਼ੀ ਕਰੋ, that is not objectionable, ਪਰ ਤੁਸੀਂ ਘੱਟੋ ਘੱਟ ਇੰਨੀ ਤੇ ਸ਼ਰਮ ਕਰ ਲਓ ਕਿ ਪੰਦਰਾਂ ਉਡਾ ਕੇ ਵੀ ਤੁਹਾਡੇ ਕੋਲ ਗੱਲ ਨਹੀਂ ਬਣਦੀ, ਛੇਆਂ ਤੇ ਵੀ ਘੀਸੀ ਨਿਕਲ ਗਈ ਤੁਹਾਡੀ, ਛੇ ਸੀਟਾਂ ਤੇ ਵੀ ਨਹੀਂ ਲੜ ਰਹੇ ਤੁਸੀਂ। ਤੇ ਇਸ ਕਰਕੇ ਮੇਰਾ ਇਹ ਆਬਜੈਕਸ਼ਨ ਹੈ ਕਿ ਜਿਸ ਢੰਗ ਦੇ ਨਾਲ ਇਹ ਪ੍ਰੀਜ਼ਾਈਡਿੰਗ ਅਫਸਰਾਂ ਕੋਲ ਵੋਟਾਂ ਪਵਾ ਰਹੇ ਆ ਆਪਣੇ ਆਪ, ਇਹ ਸਾਰੇ ਬੂਥਾਂ ਤੇ ਇਦਾਂ ਚੱਲ ਰਿਹਾ ਸਿਸਟਮ, ਬੜੇ ਟੈਲੀਫੋਨ ਆ ਰਹੇ ਆ। ਜਿੰਨਾ ਅਸੀਂ ਡੱਕ ਸਕਦੇ ਹਾਂ, ਅਸੀਂ ਆਪਣੀ ਐਂਡ ਦੇ ਦਮ ਤੱਕ ਲੜਾਈ ਲੜ ਰਹੇ ਹਾਂ। ਮੈਦਾਨ 'ਚ ਕਦੀ ਭੱਜੇ ਨਹੀਂ, ਨਾ ਪ੍ਰੈਸ ਦੇ ਸਾਹਮਣੇ ਇਹ ਕਵਾਂਗੇ ਵੀ ਹਾਏ ਉਹ ਧੱਕਾ ਕਰ ਗਏ ਤਾਂ ਅਸੀਂ ਹਾਰ ਗਏ। ਜੋ ਕਰ ਰਹੇ ਆ ਉਹ ਇਹ ਕਰਨ, ਇੱਕੀ ਪਾ ਰਹੇ ਆ, ਇੱਕ ਸੌ ਇੱਕ ਮੋੜਾਂਗਾ, ਇਹ ਮੇਰਾ ਬਰਿੰਦਰ ਪਾੜੇ ਦਾ ਵਾਅਦਾ ਆ। ਸੋ ਕਿਉਂਕਿ ਫਿਰ ਦੇਖੋ ਜਦੋਂ ਇਹ ਧੱਕਾ ਕਰਨ ਦੇ, ਸਹਿਣਾ ਵੀ ਸਿੱਖਣਾ ਚਾਹੀਦਾ ਨਾ। ਸੋ ਇਸ ਕਰਕੇ ਹੁੰਦੇ ਪੰਜ ਸੱਤ ਫੀਲੇ ਇਹਨਾਂ ਦੇ ਹੈਗੇ, ਉਹਨਾਂ ਫੀਲਿੰਗ ਲਈ ਆ, ਲਾ ਦਿਆਂਗੇ ਫੀਲਿੰਗ, ਕਿਹੜਾ ਸਮਾਂ ਲੈ ਦੂਰ ਆ। ਸੋ ਇਹ ਅ, ਇਸ ਤੋਂ ਇਲਾਵਾ ਇਹਨਾਂ ਕੀ ਸਾਡੇ ਨਾਲ ਕੀਤਾ, ਕੁਝ ਪਿੰਡਾਂ ਦੇ ਵਿੱਚ ਲਿਸਟਾਂ ਸਾਨੂੰ ਗਲਤ ਦੇਤੀਆਂ, ਜਿਹਦੇ ਉੱਤੇ ਮੋਹਰਾਂ ਲੱਗੀਆਂ ਹੋਈਆਂ ਬੀਡੀਪੀਓ ਸਾਹਿਬ ਦੀਆਂ, ਔਰ ਜਿਹੜੀਆਂ ਅੰਦਰ ਪੀਆਰਓਸ ਕੋਲ ਲਿਸਟਾਂ ਗਈਆਂ ਤੇ ਝਾੜੂ ਬੌਕਰ ਵਾਲਿਆਂ ਕੋਲ ਜਿਹੜੀਆਂ ਲਿਸਟਾਂ ਗਈਆਂ ਉਹ ਸੇਮ ਨੇ, ਤੇ ਜਿਹੜੀਆਂ ਸਾਡੀਆਂ ਲਿਸਟਾਂ ਉਹ ਗਲਤ ਨੇ। ਹੁਣ ਬਲਜੀਤ ਐਸਡੀਐਮ ਸਾਹਿਬ ਕੋਲ ਜਾ ਕੇ ਆਇਆ, ਇਹ ਤੁਹਾਨੂੰ ਦੱਸ ਦਿੰਦਾ ਕਿ ਉੱਥੇ ਕੀ ਹੱਲ ਹੋਇਆ ਤੇ ਕੀ ਸੱਚਾਈ ਹੈ ਇਹਦੀ।
ਹੁਣ ਕੀ ਲੈਣਾ ਆ? ਆ ਚਲੇ ਗਿਆ, ਆਹੀ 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 ਆ। ਓਏ ਆਹੀ ਹੈ, ਫੜ ਲਓ ਫੜ ਲਓ ਫੜ ਲਓ। ਓਏ ਆਹੀ ਸੀ। ਓਏ ਰੁਕ ਜਾਓ। ਓਏ ਆਏ ਕੀ ਕਰੀ ਜਾਂਦੇ?
ਸਾਈਡ ਤੇ ਜਾ, ਨੂੰ ਤਾਂ ਬੰਦਾ ਫੜਨਾ।
ਉਹਨੂੰ ਤੁਸੀਂ ਭਜਾਈ ਜਾਂਦੇ ਹੋ ਬੰਦੇ ਨੂੰ। ਆਹੀ ਬੰਦਾ ਸੀ ਜਿਹੜਾ ਜਾਲੀ ਵੋਟਾਂ ਪਾ ਰਿਹਾ, ਆਹੀ ਸੀ।
ਓਏ ਆਹੋ।
ਉਹਨੂੰ ਕਿਉਂ ਭਜਾਇਆ? ਫੜੋ ਉਹਨੂੰ।
ਤੁਹਾਨੂੰ ਮੈਂ ਕਹਿ ਦਿੰਦਾ, ਫੜ ਲਓ।
ਉਹਨੂੰ ਆ ਜਾ ਅੰਦਰ, ਅੰਦਰ ਉਹਨੂੰ ਜਾਣ ਦੇ। ਉਸੇ ਅਧਿਕਾਰੀ ਮੌਕੇ ਤੇ ਸ਼ੁਰੂ ਹੋ ਗਈ ਜਿਹੜੀ ਆ ਵੋਟਿੰਗ ਜਿਹੜੀ ਆ ਦੁਬਾਰਾ ਸ਼ੁਰੂ ਹੋ ਗਈ ਆ। ਤਾਂ ਕਾਫੀ ਦੋ ਦੋ ਘੰਟੇ
ਬਾਹਰੋਂ ਸਾਰੇ ਸਾਰੇ ਉਹ ਬੈਠ।